ਪਰ ਇਹ ਸਰਪੰਚ ਇਹ ਨਹੀਂ ਕਹਿੰਦਾ ਹੈਗਾ ਵੀ ਤੇਰਾ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਤਾਂ ਕੌਂ ਦੇ ਸਿਰਜੀ ਨਹੀਂ ਖਾਂਦਾ ਵਾ।
ਤੂੰ ਮੇਰੀ ਪੂਛ ਤੇ ਹੱਥ ਰੱਖਿਆ, ਮੈਨੂੰ ਦੱਸਦਾ ਕਹਿੰਦਾ police ਤੇਰੇ ਮਗਰ ਆਊਗੀ। ਸੁਖਬੀਰ ਅੱਜ ਕਹਿ ਕੇ ਗਿਆ, ਉਹ ਜੇ ਮੈਂ police ਤੋਂ ਡਰਦਾ ਹੁੰਦਾ ਜਾਂ ਤੇਰੇ ਪਿਓ ਤੋਂ ਜਾਂ ਤੇਰੇ ਤੋਂ ਡਰਦਾ ਹੁੰਦਾ ਜਾਂ ਤੇਰੇ ਸਾਲੇ ਤੋਂ ਡਰਦਾ ਹੁੰਦਾ ਓਏ, ਫਿਰ ਮੈਂ ਤੇਰੇ ਘਰ ਵਾਲੀ ਦੇ ਨਾਲ ਇਲੈਕਸ਼ਨ ਨਹੀਂ ਲੜਨਾ ਸੀ, ਜਿੱਥੇ ਮਰਜ਼ੀ ਆ ਜੀ।
ਤੇਰਾ ਐਮਪੀ ਸਦੀਕ ਮੁਹੰਮਦ ਸਦੀਕ ਸਟੇਜਾਂ ਤੇ ਸੰਸਦ ਦੇ ਵਿੱਚ ਜਾ ਕੇ ਸੌਂ ਜਾਂਦਾ ਵਾ, ਇੰਨੀ ਪਿਓਰ ਅਫੀਮ ਖਾ ਲੈਂਦਾ ਵਾ।
ਤੇ ਪਏ ਇਸ ਵਿਅਕਤੀ ਨੂੰ ਤਾਂ ਤੁਸੀਂ ਪਛਾਣ ਹੀ ਲਿਆ ਹੋਵੇਗਾ। ਇਹ ਨੇ ਜਨਾਬ ਮੁਹੰਮਦ ਸਦੀਕ।
ਤੇ ਅੱਸੀ ਪਰਸੈਂਟ ਲੀਡਰ ਪੰਜਾਬ ਦੇ ਅਫੀਮ ਡੋਡੇ ਖਾਂਦੇ ਨੇ। ਤੈਨੂੰ ਪਤਾ ਸਰਪੰਚ ਸਾਹਿਬ ਵੀ ਤੁਹਾਡੇ ਅਕਾਲੀ ਬੀਜੇਪੀ ਵੇਲੇ ਚਿੱਟੇ ਦਾ ਜਨਮ ਹੋਇਆ ਤੇ ਕੈਪਟਨ ਅਮਰਿੰਦਰ ਸਿੰਘ ਤੇ ਤੁਹਾਡੀ ਸਰਕਾਰ ਨੇ ਚਿੱਟੇ ਨੂੰ ਦੁੱਧ ਪਿਲਾ ਕੇ ਵੱਡਾ ਕੀਤਾ। ਹਾਂ, ਨੇਹਾ ਸ਼ੂਰੀ ਨੂੰ ਤੁਹਾਡੀ ਸਰਕਾਰ ਵੇਲੇ ਡਰੱਗ ਮਾਫੀਆ ਨੇ ਮਾਰਿਆ ਸੀ। ਕਦੇ ਮੂੰਹ ਤੇਰਾ ਖੁੱਲਿਆ ਉਹ ਸਾਡੀ ਹਿੰਦੂਆਂ ਦੀ ਧੀ ਨੂੰ, ਜਿਹਨੇ ਕਿ ਜੀਭ ਤੇ ਰੱਖਣ ਵਾਲੀ ਗੋਲੀ ਦਾ ਸੈਂਕੜੇ ਕਰੋੜ ਰੁਪਏ ਦਾ ਘਪਲਾ ਫੜ ਲਿਆ ਸੀਗਾ ਤੇ ਉਹਦੇ ਦਫ਼ਤਰ 'ਚ ਉਹਦੇ ਗੋਲੀਆਂ ਮਾਰੀਆਂ ਸੀ ਤੇ ਮਾਰਨ ਵਾਲੇ ਨੂੰ ਡਰੱਗ ਮਾਫੀਆ ਨੇ ਕਤਲ ਕਰਵਾਤਾ ਸੀ। ਤੇ ਅੱਜ ਪਹਿਲਾਂ ਸਾਡੇ ਨੌਜਵਾਨ ਇੱਥੇ ਵੀਹ ਸਾਲ ਦੇ, ਪੱਚੀ ਸਾਲ ਦੇ, ਅਠਾਈ ਸਾਲ ਦੇ ਮਰਦੇ ਹੁੰਦੇ ਸੀ ਨਾ, ਤੇ ਜਿਹਨੂੰ ਤੁਸੀਂ ਦੁੱਧ ਪਿਲਾਇਆ ਚਿੱਟੇ ਨੂੰ, ਅੱਜ ਉਹੀ ਚੌਦਾਂ ਸਾਲ, ਸੋਲਾਂ ਸਾਲ, ਅਠਾਰਾਂ ਸਾਲ ਦੇ ਨੌਜਵਾਨਾਂ ਦਾ ਸ਼ਿਕਾਰ ਕਰ ਰਿਹਾ ਵਾ।
ਕਿੱਥੇ ਰਹਿੰਦੀ ਹੈ ਪੁੱਤ?
ਮੈਂ ਮੋਗੇ ਮੋਗੇ ਰਹਿੰਦੀ ਹਾਂ।
ਹੈਂ? ਤੇ ਇੱਥੇ ਕਿਵੇਂ ਆਈ ਤੂੰ?
ਕੰਮ ਸੀ ਮੈਨੂੰ।
ਕੀ ਕੰਮ ਸੀ ਦੱਸ? ਆ ਖੜੀ ਭੈਣ ਤੇਰੀ ਕੋਲੇ, ਆ ਦੇ ਮੁਲਾਜ਼ਮ ਭੈਣ ਖੜੀ ਹੈ, ਦੱਸ ਕੀ ਕੰਮ ਸੀ?
ਯਾਰ ਉਹ ਕੁੜੀ ਆਈ ਮਤਲਬ ਕਿ ਪੈਸੇ ਲੈਣੇ ਆ।
ਨਸ਼ਾ ਕਰਦੀ ਹੈ? ਨਸ਼ਾ ਕਰਦੀ ਹੈ ਕੋਈ?
ਤੇ ਜਿਹੜਾ ਰਾਣੂ ਸਰਪੰਚ ਸੀਗਾ, ਕੈਪਟਨ ਸੰਦੀਪ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਚਿੱਟਾ ਵਿਕਦਾ ਸੀ। ਰਾਣੂ ਨੂੰ ਜਿਹੜਾ ਕਿਲੋ ਦੇ ਹਿਸਾਬ ਨਾਲ ਚਿੱਟਾ ਰਾਣੂ ਸਰਪੰਚ ਤੋਂ ਫੜਿਆ ਗਿਆ ਸੀ, ਉਹਨੂੰ ਜਿਪਸੀ, ਉਹਦੀ ਸੁਰੱਖਿਆ ਕੌਣ ਕਰਦਾ ਸੀ? ਕੈਪਟਨ ਅਮਰਿੰਦਰ ਸਿੰਘ, ਤੇਰਾ ਲੀਡਰ ਕੈਪਟਨ ਸੰਦੀਪ ਸਿੰਘ ਸੰਧੂ ਦੇ ਬੰਸਲ ਹੋਣੀ ਜਿਹੜੀ ਉਹਨੂੰ ਸੁਰੱਖਿਆ ਦੇ ਰਹੇ ਸੀਗੇ। ਅਸੀਂ ਤਾਂ ਮੋਦੀ ਸਰਕਾਰ ਨੂੰ ਕਹਿੰਦੇ ਹਾਂ, ਮੋਦੀ ਸਰਕਾਰ, ਮੋਦੀ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਆ ਐਨ ਡੀ ਸੀ ਪੀ ਐਕਟ ਦੇ ਵਿੱਚੋਂ ਆ ਡੋਡਿਆਂ ਨੂੰ ਬਾਹਰ ਕੱਢ ਦਿਓ। ਤੁਸੀਂ ਦੇਖਿਓ ਸਹੀ, ਕੱਲਾ ਕੱਲਾ ਪੰਜਾਬ ਦਾ ਕੱਲਾ ਕੱਲਾ ਵਸਨੀਕ ਤੁਹਾਡੇ ਨਾਲ ਖੜੂਗਾ। ਆ ਹੋਰ ਛੱਡ, ਤੇਰੀ ਆ ਤੇਰੀ ਕਾਂਗਰਸੀ ਆ ਨਾ ਹਿਮਾਚਲ ਵਿੱਚ, ਤੇਰੇ ਤਾਂ ਉੱਥੇ ਦਾ ਸੁੱਖੂ ਆਪਣੇ ਕੈਬਨਿਟ ਮੰਤਰੀ ਦੀ ਅਗਵਾਈ ਦੇ ਵਿੱਚ ਕਮੇਟੀਆਂ ਬਣਾਉਂਦਾ ਵਾ ਵੀ ਇੱਥੇ ਅਫੀਮ ਤੇ ਭੰਗ ਦੀ ਖੇਤੀ ਦੀ ਕਿਉਂ ਲੋੜ ਆ, ਇੱਥੇ ਤੁਹਾਡੇ ਢਿੱਡ 'ਚ ਕਿਉਂ ਚਲੂਣੇ ਲੜਨ ਲੱਗ ਜਾਂਦੇ ਨੇ, ਹਿਮਾਚਲ 'ਚ ਤਾਂ ਤੁਸੀਂ ਕਮੇਟੀਆਂ ਬਣਾ ਰਹੇ ਹੋ।
तो भांग और अफीम की खेती को कानूनी रूप से वैध करने पर चर्चा हुई।
ਕਿਉਂਕਿ ਸਾਡੇ ਤਲਾਕਾਂ ਦੀਆਂ ਗਿਣਤੀਆਂ, ਜੇਲ੍ਹਾਂ ਖਾਲੀ ਹੋ ਜਾਣਗੀਆਂ, crime ਘਟਣਗੇ ਤੇ ਲੱਖਾਂ ਬੰਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣਗੇ।
ਆ ਵੀਰ ਜੀ ਵੇਖ ਲਓ ਕੀ ਹਾਲ ਬਣਿਆ ਪਿਆ ਵਾ ਇੱਥੇ, ਤੇ ਟਾਈਮ ਵੇਖ ਲਓ ਕਿੰਨਾ ਹੋਇਆ ਪਿਆ ਹੈ।
ਸਾਢੇ ਬਾਰਾਂ ਹੋ ਗਏ ਆ ਤੇ ਅਜੇ ਧੱਕ ਮਧੱਕੀ ਹੋਣ ਡਏ ਆ।
ਤੇ ਨਾਲੇ ਸਰਪੰਚ ਸਰਪੰਚ ਸਾਹਿਬ, ਇੱਕ ਹੋਰ ਗੱਲ ਦੱਸਦਾ, ਤੁਹਾਡੇ ਰਾਜੀਵ ਗਾਂਧੀ ਨੇ ਕਿਹੜ ਕੱਢਣ ਲਈ ਕੈਰੋਂ ਨੇ ਇੱਥੋਂ ਪੈਂਹਠ ਦੇ ਵਿੱਚ ਠੇਕੇ ਬੰਦ ਕੀਤੇ ਤੇ ਤੁਹਾਡਾ ਕੈਰੋਂ ਹੀ ਇਸ ਨੂੰ ਬੁਲਾਏ ਬੁਲਾਏ ਬਲੈਕ ਕਰਨ ਲੱਗ ਗਿਆ ਸੀਗਾ। ਤੇ ਰਾਜੀਵ ਗਾਂਧੀ ਨੇ ਆਪਣੀ ਮੰਮੀ ਦਾ ਬਦਲਾ ਲੈਣ ਲਈ ਉੱਨੀ ਸੌ ਚੁਰਾਸੀ ਦੇ ਵਿੱਚ N D C P act ਨੂੰ ਲਾਗੂ ਕੀਤਾ ਸੀਗਾ। ਜਦ ਇਸ ਐਕਟ ਦੇ ਵਿੱਚ ਇੰਨੀਆਂ ਸਖਤ ਧਾਰਾਵਾਂ ਨੇ, ਨਸ਼ਾ ਕੱਢਣ ਦੀ ਜਗ੍ਹਾ ਤੇ ਵਧੀ ਜਾਂਦਾ। ਜਦ ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨੀ ਬਾਰੇ ਨਸ਼ੇ ਦੇ ਮੁੱਦੇ ਤੇ ਹਾਰ ਗਏ, ਸਾਡਾ ਪੰਜਾਬ ਕਦੇ ਨਹੀਂ ਜਿੱਤ ਸਕਦਾ, ਜਿੱਥੇ ਦੇ ਲੀਡਰ, ਜਿੱਥੇ ਦੇ police ਇਸ ਤੋਂ ਮੋਟੀ ਕਮਾਈ ਕਰਦੇ ਨੇ।
ਅਸੀਂ ਨਿੱਤ ਹੀ ਜਿਉਂਦੇ ਸੀ ਜਦੋਂ ਸਾਡੇ ਮਰ ਜਾਂਦੇ ਸੀ ਅਸੀਂ, ਜਦੋਂ ਸਾਡੇ ਬੱਚੇ ਨਸ਼ਾ ਕਰਨ ਜਾਂਦੇ, ਜਦੋਂ ਆ ਜਾਂਦੇ ਉਦੋਂ ਅਸੀਂ ਜਿਉਂਦੇ ਹੋ ਜਾਂਦੇ। ਸਾਡਾ ਕੋਈ ਹਾਲ ਨਹੀਂ, ਸਾਡਾ ਕੋਈ ਓਹਲਾ ਨਹੀਂ ਸਾਨੂੰ, ਜਿਹੜੇ ਜਿਉਂਦੇ ਉਹ ਤਾਂ ਸਾਡੇ ਜਿਉਂਦੇ ਰਹਿ ਜਾਣ।
ਛੱਡੋ ਯਾਰ, ਤੁਹਾਡੇ ਲੀਡਰ ਮੋਟੀ ਖਾਂਦੇ ਨੇ। ਆ ਤੁਹਾਡੇ ਪਿੰਡ ਦੇ ਵਿੱਚ ਵੀ ਵੀਹ ਪੰਜਾਹ ਬੰਦੇ ਹੋਣਗੇ ਜਿਹੜੀ ਇਹ ਵਿਰਾਸਤੀ ਬੂਟੀ ਖਾਂਦੇ ਹੋਣਗੇ। ਦੇਖ ਲਿਓ ਕਿੰਨੇ ਕੁ ਲਲਕਾਰੇ ਮਾਰਦੇ ਨੇ, ਕਿੰਨੇ ਕੁ ਆਣ ਕੇ ਦਰਾਂ ਦੇ ਵਿੱਚ ਵੱਜਦੇ ਨੇ। ਪਠਾਨ ਮਾਜਰਾ ਨੇ ਤਾਂ ਉਹ ਗੱਲ ਕੀਤੀ ਆ ਵੀ ਕੋਈ ਉਹ ਸਾਰੇ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਘੁੱਗੂ ਨੇ, ਮੁਰਦਾ ਨੇ, ਉਹ ਇਸ ਬੰਦੇ ਨੇ ਇੱਕ ਦਲੇਰੀ ਤਾਂ ਦਿਖਾਈ, ਪੰਜਾਬ ਦੇ ਲੱਖਾਂ ਬੰਦਿਆਂ ਨੇ, ਲੱਖਾਂ ਬੰਦਿਆਂ ਦੀ ਉਹਨੇ ਆਵਾਜ਼ ਤਾਂ ਰੱਖੀ।
ਇਸੇ ਡਰੱਗ ਨਸ਼ੇ ਕਰਕੇ, ਸਮੈਕ, ਗੋਲੀਆਂ, ਜਿਹੜੇ ਇਹ ਨਸ਼ੇ ਆ, ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ। ਦੋ ਹਜ਼ਾਰ ਸੱਤ ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ। ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ ਇੱਕ ਸੌ ਛੱਤੀ ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ।
ਕਿ ਉਹ ਲੱਖਾਂ ਮਾਵਾਂ ਕਹਿੰਦੀਆਂ ਨੇ ਜਿਨ੍ਹਾਂ ਦੇ ਪੁੱਤ ਮਰ ਗਏ ਵੀ ਇਹਦੇ ਨਾਲ ਤਾਂ ਸਾਡਾ ਮੁੰਡਾ ਅਫੀਮ ਡੋਡੇ ਖਾਂਦਾ ਹੁੰਦਾ। ਜਿਹੜੇ ਚਿੱਟਾ ਛੱਡਿਆ ਵਾ ਉਹਨਾਂ ਨੇ ਅਫੀਮ ਡੋਡਿਆਂ ਨਾਲ ਛਡਾਇਆ। ਜਿਹੜੀ ਗੋਲੀ ਜੀਭ ਤੇ ਰੱਖਣ ਵਾਲੀ ਦਿੰਦੇ ਆ, ਜਿਹੜੀ ਕਿ ਵੀਰ ਦੇ ਸ਼ੁਕਰਾਣੂ ਮਾਰਦੀ ਆ, ਉਹ ਵੀ ਇੱਕ ਅਫੀਮ ਦਾ ਸਿੰਥੈਟਿਕ ਨਸ਼ਾ ਵਾ।
ਇਹ ਮਰਨ ਤਾਂ ਨਾ, ਅਸੀਂ ਖੁਦ ਲੈ ਕੇ ਦੇਵਾਂਗੇ ਠੇਕਿਆਂ ਤੋਂ ਪੋਸਤ ਅਫੀਮ ਇਹਨਾਂ ਨੂੰ। ਇਹ ਜਿਉਂਦੇ ਤਾਂ ਰਹਿ ਜਾਣ, ਸਾਡੀਆਂ ਨਸਲਾਂ ਤਾਂ ਨਾ ਖਰਾਬ ਹੋਣ।
ਦੂਜੇ ਕਿਸਾਨਾਂ ਦੇ ਕੋਈ ਭੁੱਖੇ ਨਹੀਂ ਮਰਦੇ, ਉਹ ਸਾਡੇ ਵਾਂਗੂ ਫੁਕਰੇ ਨਹੀਂ ਹੈਗੇ। ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਰਹਿ ਗਏ ਧਰਨੇ ਲਾ ਲਾ ਕੇ। ਹਾਂ, ਇੱਕ ਜਿਹੜਾ ਸਰਪੰਚ ਸਾਹਿਬ ਜ਼ਰੂਰ ਆ, ਤੁਹਾਨੂੰ ਲਫੇੜਿਆਂ ਨੇ ਮਸ਼ਹੂਰ ਕਰਤਾ। ਜਿਹੜੇ ਤੁਹਾਡੇ ਕਹਿੰਦੇ ਸੀ ਨਾ ਵੀ ਲਫੇੜੇ ਮਾਰਦੀ ਐ ਐਮਐਲਏ ਗੱਲ ਕਰਦਾ ਵਾ, ਜੇ ਤੁਹਾਡੇ ਲਫੇੜੇ ਪੈ ਜਾਂਦੇ ਮੇਰਾ ਲੱਗਦਾ ਤੁਸੀਂ ਨੈਸ਼ਨਲ ਮੀਡੀਆ ਤੇ ਆ ਜਾਂਦੇ, ਪਰ ਲਫੇੜਿਆਂ ਕਰਕੇ ਤੁਸੀਂ ਅੱਜ ਚਰਚਾ ਦਾ ਵਿਸ਼ਾ ਬਣ ਗਏ ਸੋਸ਼ਲ ਮੀਡੀਆ ਤੇ।
ਚਿੱਟਾ ਛੱਡ ਕੇ ਸਰਕਾਰ ਨੇ ਸਰਕਾਰੀ ਨਸ਼ਾ ਗੋਲੀ ਤੇ ਲਾਤਾ। ਦੱਸੋ ਕਿਹਨੇ ਛੱਡੀ ਆ ਗੋਲੀ? ਕੋਬਰੇ ਦੀ ਜ਼ਹਿਰ ਆ, ਜਾਂ ਮੈਂ ਕਹਿੰਦਾ ਬਲੈਕ ਮਾਂਬਾ ਦੀ ਜ਼ਹਿਰ ਆ, ਉਸ ਦੇ ਨਾਲ ਵੀ ਦਵਾਈਆਂ ਤਿਆਰ ਹੁੰਦੀਆਂ।
ਉਹ ਤਾਂ ਸਾਡਾ ਪੰਜਾਬ ਡੀਪ ਸਟੇਟ ਆ ਜਿਹੜੀ ਕਾਂਗਰਸ ਨੇ ਹੁਣ ਤੱਕ ਪੰਜਾਬ ਨੇ ਇਹਦਾ ਧੱਕਾ ਕੀਤਾ। ਜੇ ਬੋਲਣਾ, ਜੇ ਤੇਰੇ ਗਿੱਟਿਆਂ 'ਚ ਦਮ ਹੈਗੀ ਹੈ ਨਾ ਤਾਂ ਬੋਲ ਵੀ ਹਾਂ ਅੱਸੀ ਪਰਸੈਂਟ ਲੀਡਰਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ, ਤਾਂ ਬੋਲ ਵੀ ਹਾਈ ਕੋਰਟ ਦੇ ਵਿੱਚ ਚੌਥੀ ਰਿਪੋਰਟ ਆ ਕੈਪਟਨ ਸੰਦੀਪ ਸਿੰਘ ਸੰਧੂ ਬਾਰੇ ਬੋਲ, ਰਾਜਾ ਵੜਿੰਗ ਦੀਆਂ ਪਾਰਟੀਆਂ ਬਾਰੇ ਬੋਲ।
ਐਮਐਲਏ ਨੇ ਮੰਗ ਕੀਤੀ, ਮੈਂ ਕਹਿੰਦਾ ਵੀ ਆਪਦੇ ਬੱਚੇ ਨੂੰ ਲਿਆ ਕੇ ਛਟਾਂਕ ਫੀਮ ਦੇ ਦੇ।
ਹੁਣ ਤੱਕ ਅਕਾਲੀ ਤੇ ਬੀਜੇਪੀ ਪੰਜਾਬ ਦੇ ਵਿੱਚ ਰਾਜ ਕਰਦੇ ਆਏ ਨੇ। ਸ਼ਰਾਬ ਵੀ ਵੰਡੀ ਆ, ਡੋਡੇ ਵੀ ਵੰਡੇ ਨੇ, ਫੀਮ ਵੀ ਵੰਡੇ ਨੇ, ਟਰੱਕਾਂ ਦੇ ਟਰੱਕ। ਜਦ ਸਾਡੇ ਪੰਜਾਬੀ ਵੀ ਲੱਗ ਗਏ ਤਾਂ ਤੂੰ ਕਹਿਣਾ ਵਾ ਵੀ ਇਹ ਨਸ਼ਾ ਇੱਥੇ ਲਾਏਂਗੇ, ਉਹ ਇੱਥੇ ਆਹ ਕਰੇਂਗੇ, ਉਹ ਫਲਾਣਾ ਕਰੇਂਗੇ, ਉਹ ਤੁਹਾਡੀ ਤੁਹਾਡੀ ਦਾ ਦੇਣ ਆ ਸਾਰੀ ਪੰਜਾਬ ਦੇ ਵਿੱਚ ਇਹ ਸਿਸਟਮ ਦੀ।
ਪੰਜਾਬੀਓ, ਇੱਕ ਕਾਂਗਰਸੀ ਸਰਪੰਚ ਬਹੁਤ ਜ਼ਿਆਦਾ ਡੋਡਿਆਂ ਦੇ ਠੇਕੇ ਤੇ ਹਰ ਇਸ ਖੇਤੀ ਦਾ ਵਿਰੋਧ ਕਰ ਰਿਹਾ ਵਾ। ਬਹੁਤ ਪਠਾਨ ਮਾਜਰੇ ਨੂੰ ਸਿੱਧਾ ਕਹਿ ਰਿਹਾ ਵਾ ਵੀ ਜੇ ਤੇਰਾ ਚੌਦਾਂ ਸਾਲ ਦਾ ਮੁੰਡਾ ਅਫੀਮ ਤੇ ਲੱਗ ਜਾਵੇ। ਪਰ ਇਹ ਸਰਪੰਚ ਇਹ ਨਹੀਂ ਕਹਿੰਦਾ ਹੈਗਾ ਵੀ ਤੇਰਾ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਤਾਂ ਕਾਉਂ ਦੇ ਸਿਰਜੀ ਨਹੀਂ ਖਾਂਦਾ ਵਾ, ਤੇਰਾ ਐਮਪੀ ਸਦੀਕ ਮੁਹੰਮਦ ਸਦੀਕ ਸਟੇਜਾਂ ਤੇ ਸੰਸਦ ਦੇ ਵਿੱਚ ਜਾ ਕੇ ਸੌਂ ਜਾਂਦਾ ਵਾ, ਇੰਨੀ ਪਿਓਰ ਅਫੀਮ ਖਾ ਲੈਂਦਾ ਵਾ, ਤੇ ਅੱਸੀ ਪਰਸੈਂਟ ਲੀਡਰ ਪੰਜਾਬ ਦੇ ਅਫੀਮ ਡੋਡੇ ਖਾਂਦੇ ਨੇ। ਤੈਨੂੰ ਪਤਾ ਸਰਪੰਚ ਸਾਹਿਬ ਵੀ ਤੁਹਾਡੇ ਅਕਾਲੀ ਬੀਜੇਪੀ ਵੇਲੇ ਚਿੱਟੇ ਦਾ ਜਨਮ ਹੋਇਆ ਤੇ ਕੈਪਟਨ ਅਮਰਿੰਦਰ ਸਿੰਘ ਤੇ ਤੁਹਾਡੀ ਸਰਕਾਰ ਨੇ ਚਿੱਟੇ ਨੂੰ ਦੁੱਧ ਪਿਲਾ ਕੇ ਵੱਡਾ ਕੀਤਾ। ਤੇ ਅੱਜ ਪਹਿਲਾਂ ਸਾਡੇ ਨੌਜਵਾਨ ਇੱਥੇ ਵੀਹ ਸਾਲ ਦੇ, ਪੱਚੀ ਸਾਲ ਦੇ, ਅਠਾਈ ਸਾਲ ਦੇ ਮਰਦੇ ਹੁੰਦੇ ਸੀ ਨਾ, ਤੇ ਜਿਹਨੂੰ ਤੁਸੀਂ ਦੁੱਧ ਪਿਲਾਇਆ ਚਿੱਟੇ ਨੂੰ, ਅੱਜ ਉਹੀ ਚੌਦਾਂ ਸਾਲ, ਸੋਲਾਂ ਸਾਲ, ਅਠਾਰਾਂ ਸਾਲ ਦੇ ਨੌਜਵਾਨਾਂ ਦਾ ਸ਼ਿਕਾਰ ਕਰ ਰਿਹਾ ਵਾ। ਤੇ ਜਿਹੜਾ ਰਾਣੂ ਸਰਪੰਚ ਸੀਗਾ, ਕੈਪਟਨ ਸੰਦੀਪ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਚਿੱਟਾ ਵਿਕਦਾ ਸੀ। ਰਾਣੂ ਨੂੰ ਜਿਹੜਾ ਕਿਲੋ ਦੇ ਹਿਸਾਬ ਨਾਲ ਚਿੱਟਾ ਰਾਣੂ ਸਰਪੰਚ ਤੋਂ ਫੜਿਆ ਗਿਆ ਸੀ, ਉਹਨੂੰ ਜਿਪਸੀ, ਉਹਦੀ ਸੁਰੱਖਿਆ ਕੌਣ ਕਰਦਾ ਸੀ? ਕੈਪਟਨ ਅਮਰਿੰਦਰ ਸਿੰਘ, ਤੇਰਾ ਲੀਡਰ ਕੈਪਟਨ ਸੰਦੀਪ ਸਿੰਘ ਸੰਧੂ ਦੇ ਬੰਸਲ ਹੋਣੀ ਜਿਹੜੀ ਉਹਨੂੰ ਸੁਰੱਖਿਆ ਦੇ ਰਹੇ ਸੀਗੇ। ਤੇ ਮਾਰਦਾ ਵੱਡੀਆਂ ਵੱਡੀਆਂ ਗੱਲਾਂ। ਹਾਂ, ਨੇਹਾ ਸ਼ੂਰੀ ਨੂੰ ਤੁਹਾਡੀ ਸਰਕਾਰ ਵੇਲੇ ਡਰੱਗ ਮਾਫੀਆ ਨੇ ਮਾਰਿਆ ਸੀ, ਕਦੇ ਮੂੰਹ ਤੇਰਾ ਖੁੱਲਿਆ? ਉਹ ਸਾਡੀ ਹਿੰਦੂਆਂ ਦੀ ਧੀ ਨੂੰ, ਜਿਹਨੇ ਕਿ ਜੀਭ ਤੇ ਰੱਖਣ ਵਾਲੀ ਗੋਲੀ ਦਾ ਸੈਂਕੜੇ ਕਰੋੜ ਰੁਪਏ ਦਾ ਘਪਲਾ ਫੜ ਲਿਆ ਸੀਗਾ ਤੇ ਉਹਦੇ ਦਫ਼ਤਰ 'ਚ ਉਹਦੇ ਗੋਲੀਆਂ ਮਾਰੀਆਂ ਸੀ ਤੇ ਮਾਰਨ ਵਾਲੇ ਨੂੰ ਡਰੱਗ ਮਾਫੀਆ ਨੇ ਕਤਲ ਕਰਵਾਤਾ ਸੀ। ਜਿਵੇਂ ਅਸੀਂ ਕੀਤਾ ਵਾ, ਅਰੂਸਾ ਆਲਮ ਨੇ ਉਹੀ ਗੋਲੀ ਤੋਂ ਦਸ ਹਜ਼ਾਰ ਕਰੋੜ ਦਾ ਬਿਜ਼ਨਸ ਕੀਤਾ ਸੀ। ਜੇਕਰ ਅਸੀਂ ਰਿਪੋਰਟਾਂ ਨੂੰ ਦੇਖੀਏ, ਬ੍ਰੇਨ ਟੀਮ ਦੀ ਰਿਪੋਰਟ ਦੇਖੀਏ, ਡਾਕਟਰ ਬਲਵਿੰਦਰ ਸਿੰਘ ਸੇਖੋਂ ਦੀਆਂ ਅਸੀਂ ਦੀਆਂ ਵੀਡੀਓ ਦੇਖੀਏ, ਬੜੀਆਂ ਬੜੀਆਂ ਗੱਲਾਂ ਮਾਰਦਾ ਕਹੀ ਜਾਂਦਾ ਵਾ ਔਰ ਰਾਜਸਥਾਨ ਦੇ ਕਿਸਾਨ ਤਾਂ ਭੁੱਖੇ ਮਰਦੇ ਨੇ, ਉਹ ਸਾਡੇ ਵਾਂਗ ਸਾਡੇ ਵਾਂਗੂ ਫੁਕਰੇ ਨਹੀਂ ਹੈਗੇ। ਉਹ ਇਹ ਨਹੀਂ ਕਹਿੰਦੇ ਵੀ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾਂ ਚੋਂ ਕੀਲੇ ਕੱਢਣ ਦੀ, ਉਹ ਫੁਕਰਾਪਣ ਨਹੀਂ ਦਿਖਾਉਂਦੇ। ਧਰਨੇ ਲਾਏ, ਪ੍ਰਦਰਸ਼ਨ ਕੀਤੇ ਰਾਜਸਥਾਨ ਤੇ ਐਮਪੀ ਦੇ ਕਿਸਾਨਾਂ ਨੇ, ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਡੋਡਿਆਂ ਦੇ ਠੇਕੇ ਲੈਣ ਚ ਸਫਲ ਹੋ ਗਏ। ਕਿਉਂ ਧਰਨੇ ਲਾਏ? ਜੇ ਉਹਨਾਂ ਨੂੰ ਖੇਤੀ ਦੇ ਵਿੱਚੋਂ ਮੁਨਾਫਾ ਵਾ। ਉਹ ਇਹ ਨਹੀਂ ਹੈਗੇ, ਉਹਨਾਂ ਕੋਲ ਸਾਰਾ ਕੁਝ ਆ, ਪਰ ਫੁਕਰਾਪਣ ਨਹੀਂ ਕਰਦੇ ਹੈਗੇ। ਆਪਣੇ ਆਪਣੇ ਮੈਂਬਰ ਪਾਰਲੀਮੈਂਟਾਂ ਨੂੰ ਲੈ ਕੇ ਵਿੱਤ ਮੰਤਰੀ ਨੂੰ ਮਿਲੇ ਤੇ ਉਹਨਾਂ ਨੇ ਮੰਗ ਵੀ ਹੋਰ ਪਤਾ ਕੀ ਕੀਤੀ ਆ ਸਰਪੰਚ ਸਾਹਿਬ? ਉਹਨਾਂ ਨੇ ਮੰਗ ਕੀਤੀ ਆ ਵੀ ਜਿਹੜਾ ਡੋਡੇ ਨੇ, ਡੋਡੇ ਨੂੰ ਐਨਡੀਸੀਪੀ ਐਕਟ ਚੋਂ ਬਾਹਰ ਕੱਢਿਆ ਜਾਵੇ, ਵੀ ਸਾਡੇ ਇੱਥੇ ਦੁਰਉਪਯੋਗ ਹੋ ਰਿਹਾ ਵਾ, ਸਾਡੇ ਤਾਂ ਇੱਥੇ ਸਭ ਤੋਂ ਵੱਧ ਦੁਰਉਪਯੋਗ ਹੋ ਰਿਹਾ ਵਾ। ਜਿਵੇਂ ਖਾੜਕੂਵਾਦ ਵੇਲੇ ਖਾੜਕੂਵਾਦ ਵੇਲੇ ਇੱਕ ਖਾੜਕੂਵਾਦ ਪੰਜਾਬੀ ਤੇ ਪੰਜਾਬੀ ਨੌਜਵਾਨਾਂ ਲਈ ਇੱਕ ਸ਼ਰਾਬ ਸੀਗਾ, ਸ਼ਰਾਬ ਪੰਜਾਬੀਆਂ ਲਈ ਹੁਣ ਐਨਡੀਸੀਪੀ ਐਕਟ ਬਣਿਆ ਹੋਇਆ। ਅਸੀਂ ਤਾਂ ਮੋਦੀ ਸਰਕਾਰ ਨੂੰ ਕਹਿੰਦੇ ਆ, ਮੋਦੀ ਸਰਕਾਰ, ਮੋਦੀ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਆ ਐਨਡੀਸੀਪੀ ਐਕਟ ਦੇ ਵਿੱਚੋਂ ਆ ਡੋਡਿਆਂ ਨੂੰ ਬਾਹਰ ਕੱਢ ਦਿਓ। ਤੁਸੀਂ ਦੇਖਿਓ ਸਹੀ, ਕੱਲਾ ਕੱਲਾ ਪੰਜਾਬ ਦਾ ਕੱਲਾ ਕੱਲਾ ਵਸਨੀਕ ਤੁਹਾਡੇ ਨਾਲ ਖੜੂਗਾ।
ਕਿਉਂਕਿ ਸਾਡੇ ਤਲਾਕਾਂ ਦੀਆਂ ਗਿਣਤੀਆਂ, ਜੇਲ੍ਹਾਂ ਖਾਲੀ ਹੋ ਜਾਣਗੀਆਂ, crime ਘਟਣਗੇ ਤੇ ਲੱਖਾਂ ਬੰਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣਗੇ। ਤੇ ਨਾਲੇ ਸਰਪੰਚ ਸਰਪੰਚ ਸਾਹਿਬ, ਇੱਕ ਹੋਰ ਗੱਲ ਦੱਸਦਾ, ਤੁਹਾਡੇ ਰਾਜੀਵ ਗਾਂਧੀ ਨੇ ਕਿਹੜ ਕੱਢਣ ਲਈ ਕੈਰੋ ਨੇ ਇੱਥੋਂ ਪੈਂਹਠ ਦੇ ਵੀ ਠੇਕੇ ਬੰਦ ਕੀਤੇ ਤੇ ਤੁਹਾਡਾ ਕੈਰੋ ਹੀ ਇਸ ਨੂੰ ਬੁਲਾਏ ਬਲੈਕ ਕਰਨ ਲੱਗ ਗਿਆ ਸੀਗਾ। ਤੇ ਰਾਜੀਵ ਗਾਂਧੀ ਨੇ ਆਪਣੀ ਮੰਮੀ ਦਾ ਬਦਲਾ ਲੈਣ ਲਈ ਉੱਨੀ ਸੌ ਚੁਰਾਸੀ ਦੇ ਵਿੱਚ ਐਨਡੀਸੀਪੀ ਐਕਟ ਨੂੰ ਲਾਗੂ ਕੀਤਾ ਸੀਗਾ, ਜਿਹਨੂੰ ਅੱਜ ਜਿਸ ਜਿਸ ਐਕਟ ਦੇ ਵਿੱਚ ਉਮਰ ਕੈਦ ਤੋਂ ਲੈ ਕੇ ਫਾਂਸੀ ਤੱਕ ਦੀਆਂ ਸਜ਼ਾਵਾਂ ਨੇ, ਫਿਰ ਨਸ਼ਾ ਘਟਣ ਦੀ ਜਗ੍ਹਾ ਵਧੀ ਕਿਉਂ ਜਾਂਦਾ? ਦੁਨੀਆ ਦੇ ਬਿਆਲੀ ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਕੇ ਭੰਗ, ਅਫੀਮ ਤੇ ਡੋਡਿਆਂ ਨੂੰ ਇਸ ਐਕਟ ਦੇ ਵਿੱਚੋਂ ਬਾਹਰ ਕੱਢਿਆ। ਜਦ ਇਸ ਐਕਟ ਦੇ ਵਿੱਚ ਇੰਨੀਆਂ ਸਖਤ ਧਾਰਾਵਾਂ ਨੇ, ਨਸ਼ਾ ਕੱਢਣ ਦੀ ਜਗ੍ਹਾ ਤੇ ਵਧੀ ਜਾਂਦਾ। ਜਦ ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨੀ ਬਾਰੇ ਨਸ਼ੇ ਦੇ ਮੁੱਦੇ ਤੇ ਹਾਰ ਗਏ, ਸਾਡਾ ਪੰਜਾਬ ਕਦੇ ਨਹੀਂ ਜਿੱਤ ਸਕਦਾ, ਜਿੱਥੇ ਦੇ ਲੀਡਰ, ਜਿੱਥੇ ਦੇ police ਇਸ ਤੋਂ ਮੋਟੀ ਕਮਾਈ ਕਰਦੇ ਨੇ। ਆ ਹੋਰ ਛੱਡ, ਤੇਰੀ ਆ ਤੇਰੀ ਕਾਂਗਰਸੀ ਆ ਨਾ ਹਿਮਾਚਲ ਵਿੱਚ, ਤੇਰੇ ਤਾਂ ਉੱਥੇ ਦਾ ਸੁੱਖੂ ਆਪਣੇ ਕੈਬਨਿਟ ਮੰਤਰੀ ਦੀ ਅਗਵਾਈ ਦੇ ਵਿੱਚ ਕਮੇਟੀਆਂ ਬਣਾਉਂਦਾ ਵਾ ਵੀ ਇੱਥੇ ਅਫੀਮ ਤੇ ਭੰਗ ਦੀ ਖੇਤੀ ਦੀ ਕਿਉਂ ਲੋੜ ਆ, ਇੱਥੇ ਤੁਹਾਡੇ ਢਿੱਡ 'ਚ ਕਿਉਂ ਚਲੂਣੇ ਲੜਨ ਲੱਗ ਜਾਂਦੇ ਨੇ? ਹਿਮਾਚਲ 'ਚ ਤਾਂ ਤੁਸੀਂ ਕਮੇਟੀਆਂ ਬਣਾ ਰਹੇ ਹੋ। ਨਾਲੇ ਕਹਿੰਦਾ ਸ਼ਰਾਬ ਇੱਥੇ ਕੁੜੀਆਂ ਵੀ ਪੀਂਦੇ ਨੇ, ਦੂਸਰੇ ਪੀਂਦੇ ਨੇ। ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਲੀਵਰ ਗੁਰਦੇ ਖਰਾਬ ਕਰਦੀ ਆ। ਜਿਹੜੇ ਰਾਜਸਥਾਨ ਦੇ ਵਿੱਚ ਉੱਨੀ ਹਜ਼ਾਰ ਬੰਦੇ ਦੇ ਡੋਡਿਆਂ ਦੇ ਕਾਰਡ ਬਣੇ ਹੋਏ ਨੇ, ਉਸ ਪੈਕਟ ਦੇ ਤੇ ਨਹੀਂ ਲਿਖਿਆ ਹੁੰਦਾ ਵੀ ਡੋਡੇ ਸਿਹਤ ਲਈ ਹਾਨੀਕਾਰਕ ਨੇ। ਆਯੁਰਵੈਦਿਕ ਗ੍ਰੰਥਾਂ ਦੇ ਵਿੱਚੋਂ ਗ੍ਰੰਥ ਵੀ ਤੁਹਾਨੂੰ ਦਿਖਾ ਦਾਂਗੇ ਜਿਹਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਛੱਡੋ ਯਾਰ, ਤੁਹਾਡੇ ਲੀਡਰ ਮੋਟੀ ਖਾਂਦੇ ਨੇ। ਆ ਤੁਹਾਡੇ ਪਿੰਡ ਦੇ ਵਿੱਚ ਵੀ ਵੀਹ ਪੰਜਾਹ ਬੰਦੇ ਹੋਣਗੇ ਜਿਹੜੀ ਇਹ ਵਿਰਾਸਤੀ ਬੂਟੀ ਖਾਂਦੇ ਹੋਣਗੇ, ਦੇਖ ਲਿਓ ਕਿੰਨੇ ਕੁ ਲਲਕਾਰੇ ਮਾਰਦੇ ਨੇ, ਕਿੰਨੇ ਕੁ ਆਣ ਕੇ ਦਰਾਂ ਦੇ ਵਿੱਚ ਵੱਜਦੇ ਨੇ। ਅੱਜ ਤੱਕ ਇੱਕ ਕੇਸ ਦਿਖਾ ਦੀ ਥਾਣਿਆਂ ਕਚਹਿਰੀਆਂ 'ਚ ਜਿਹਨੇ ਫੀਮ ਡੋਡੇ ਖਾ ਕੇ ਕਿਸੇ ਦੀ ਬੀਬੀ ਦੀ ਕੋਈ crime ਕੀਤਾ ਹੋਵੇ, ਫੀਮ ਡੋਡੇ ਖਾਣ ਵਾਲੇ ਨੇ ਕਿਸੇ ਦੇ ਮੋਢੇ 'ਚ ਮੋਢਾ ਮਾਰਿਆ ਹੋਵੇ, ਕਿਸੇ ਦੀ ਧੀ ਭੈਣ ਨੂੰ ਛੇੜਿਆ ਹੋਵੇ ਜਾਂ ਨੱਚਦੀ ਦੀ ਬਾਂਹ ਫੜੀ ਹੋਵੇ। ਪਠਾਨ ਮਾਜਰਾ ਨੇ ਤਾਂ ਉਹ ਗੱਲ ਕੀਤੀ ਆ ਵੀ ਕੋਈ ਉਹ ਸਾਰੇ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਦੇ ਐਮਐਲਏ ਘੁੱਗੂ ਨੇ, ਮੁਰਦਾ ਨੇ, ਉਹ ਇਸ ਬੰਦੇ ਨੇ ਇੱਕ ਦਲੇਰੀ ਤਾਂ ਦਿਖਾਈ, ਪੰਜਾਬ ਦੇ ਲੱਖਾਂ ਬੰਦਿਆਂ ਨੇ ਲੱਖਾਂ ਬੰਦਿਆਂ ਦੀ ਉਹਨੇ ਆਵਾਜ਼ ਤਾਂ ਰੱਖੀ। ਤੂੰ ਖਾਣ ਦੀ ਗੱਲ ਕੀਤੀ ਹੈ ਨਾ, ਜੇ ਪਠਾਨ ਮਾਜਰਾ ਦਾ ਮੁੰਡਾ ਖਾਣ ਲੱਗ ਜਾਵੇ, ਜਦ ਘਰੇ ਅੱਗ ਲੱਗੀ ਹੁੰਦੀ ਆ ਤੈਂ ਹਜੇ ਦਰਦ ਨਹੀਂ ਦੇਖਿਆ ਹੈਗਾ, ਜਿੱਦਣ ਤੇਰਾ ਕੋਈ ਮਰਿਆ ਨਾ ਫਿਰ ਤੈਨੂੰ। ਪਰ ਤੁਸੀਂ ਦੂਜਿਆਂ ਦੇ ਘਰੇ ਅੱਗਾਂ ਲੱਗਣ ਦੇਖਿਆ ਦੇਖ ਰਹੇ ਹੋ ਵੀ ਦੂਜਿਆਂ ਦੇ ਘਰੇ ਅੱਗਾਂ ਲੱਗੀਆਂ ਹੋਈਆਂ ਨੇ। ਜਿੱਦਣ ਇਹ ਅੱਗਾਂ ਤੁਹਾਡੇ ਘਰਾਂ ਕੰਨੀ ਆਇਆ ਨਾ, ਫਿਰ ਦੇਖਿਓ ਲੱਖਾਂ ਮਾਵਾਂ ਕਹਿੰਦੀਆਂ ਨੇ ਜਿਨ੍ਹਾਂ ਦੇ ਪੁੱਤ ਮਰ ਗਏ ਵੀ ਇਹਦੇ ਨਾਲ ਤਾਂ ਸਾਡਾ ਮੁੰਡਾ ਅਫੀਮ ਡੋਡੇ ਖਾਂਦਾ ਹੁੰਦਾ। ਜਿਹੜੇ ਚਿੱਟਾ ਛੱਡਿਆ ਵਾ ਉਹਨਾਂ ਨੇ ਅਫੀਮ ਡੋਡਿਆਂ ਨਾਲ ਛਡਾਇਆ। ਜਿਹੜੀ ਗੋਲੀ ਜੀਭ ਤੇ ਰੱਖਣ ਵਾਲੀ ਦਿੰਦੇ ਆ, ਜਿਹੜੀ ਕਿ ਵੀਰ ਦੇ ਸ਼ੁਕਰਾਣੂ ਮਾਰਦੀ ਆ, ਉਹ ਵੀ ਇੱਕ ਅਫੀਮ ਦਾ ਸਿੰਥੈਟਿਕ ਨਸ਼ਾ ਵਾ।
ਪਤਾ ਨਹੀਂ ਤੁਸੀਂ ਪੰਜਾਬ ਲਈ ਕਿਉਂ ਦੋਗਲਾਪਣ ਕਰਦੇ ਹੋ। ਦੂਜੇ ਕਿਸਾਨਾਂ ਦੇ ਕੋਈ ਭੁੱਖੇ ਨਹੀਂ ਮਰਦੇ, ਉਹ ਸਾਡੇ ਵਾਂਗੂ ਫੁਕਰੇ ਨਹੀਂ ਹੈਗੇ। ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਰਹਿ ਗਏ ਧਰਨੇ ਲਾ ਲਾ ਕੇ, ਅਸੀਂ ਵੀਡੀਓ ਦੇ ਨਾਲ ਅਟੈਚ ਵੀ ਕਰਾਂਗੇ ਉਹ। ਹਾਂ, ਇੱਕ ਜਿਹੜਾ ਸਰਪੰਚ ਸਾਹਿਬ ਜ਼ਰੂਰ ਆ, ਤੁਹਾਨੂੰ ਲਫੇੜਿਆਂ ਨੇ ਮਸ਼ਹੂਰ ਕਰਤਾ। ਜਿਹੜਾ ਤੁਹਾਡੇ ਕਹਿੰਦੇ ਸੀ ਨਾ ਵੀ ਲਫੇੜੇ ਮਾਰਦੀ ਐ ਐਮਐਲਏ ਗੱਲ ਕਰਦਾ ਵਾ, ਜੇ ਤੁਹਾਡੇ ਲਫੇੜੇ ਪੈ ਜਾਂਦੇ ਮੇਰਾ ਲੱਗਦਾ ਤੁਸੀਂ ਨੈਸ਼ਨਲ ਮੀਡੀਆ ਤੇ ਆ ਜਾਂਦੇ, ਪਰ ਲਫੇੜਿਆਂ ਕਰਕੇ ਤੁਸੀਂ ਅੱਜ ਚਰਚਾ ਦਾ ਵਿਸ਼ਾ ਬਣ ਗਏ ਸੋਸ਼ਲ ਮੀਡੀਆ ਤੇ। ਇਸ ਗੱਲ ਸੋਚਣ ਦੀ ਲੋੜ ਆ ਵੀ ਸਾਡੇ ਲੱਖਾਂ ਨੌਜਵਾਨ ਸਤਾਰਾਂ ਸਾਲਾਂ ਦੇ ਵਿੱਚ ਚਿੱਟੇ ਦੀ ਭੇਟ ਚੜ੍ਹ ਗਏ। ਅਫੀਮ ਡੋਡੇ ਖਾ ਕੇ ਕੋਈ ਮਰਦਾ ਤਾਂ ਨਹੀਂ, ਬੱਚੇ ਦਾ ਪੈਦਾ ਕਰਦਾ, ਆਪਣਾ ਵੰਸ਼ ਤਾਂ ਵਧਾਉਂਦਾ ਵਾ, ਸਮਾਜ ਦੇ ਵਿੱਚ ਚੰਗਾ ਤਾਂ ਵਿਚਰਦਾ ਵਾ। ਆ ਥਾਣਿਆਂ 'ਚ ਇੱਕ ਵੀ ਕੇਸ ਦਿਖਾ ਜਿਹੜਾ ਅਫੀਮ ਡੋਡੇ ਖਾਣ ਵਾਲੇ ਨੇ ਕੀਤਾ ਹੋਵੇ। ਅਸੀਂ ਇਸ ਦੇਸ਼ ਦਾ ਹਿੱਸਾ ਵਾਂ, ਖੇਤੀ ਨੀਤੀ ਤਾਂ ਇੱਕ ਹੋਣੀ ਚਾਹੀਦੀ ਆ। ਉਹ ਤਾਂ ਸਾਡਾ ਪੰਜਾਬ ਡੀਪ ਸਟੇਟ ਆ ਜਿਹੜੀ ਕਾਂਗਰਸ ਨੇ ਹੁਣ ਤੱਕ ਪੰਜਾਬ ਨੇ ਦਾ ਧੱਕਾ ਕੀਤਾ। ਜੇ ਬੋਲਣਾ, ਜੇ ਤੇਰੇ ਗਿੱਟਿਆਂ 'ਚ ਦਮ ਹੈਗੀ ਹੈ ਨਾ ਤਾਂ ਬੋਲ ਵੀ ਹਾਂ ਅੱਸੀ ਪਰਸੈਂਟ ਲੀਡਰਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ, ਤਾਂ ਬੋਲ ਵੀ ਹਾਈ ਕੋਰਟ ਦੇ ਵਿੱਚ ਚੌਥੀ ਰਿਪੋਰਟ ਆ, ਕੈਪਟਨ ਸੰਦੀਪ ਸਿੰਘ ਸੰਧੂ ਬਾਰੇ ਬੋਲ, ਰਾਜਾ ਵੜਿੰਗ ਦੀਆਂ ਪਾਰਟੀਆਂ ਬਾਰੇ ਬੋਲ। ਮੋਟੀ ਖਾਂਦੇ ਹੋ ਆਪ ਜਿੰਨੇ ਵੀ ਤੁਹਾਡੇ ਲੀਡਰ ਨੇ, ਤੇ ਦੂਜੇ ਕਹਿੰਦੇ ਹੋ ਪਠਾਨ ਮਾਜਰਾ ਸਾਹਿਬ, ਆ ਲੱਲੀ ਪੰਜੀਆਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਲਗਭਗ ਪੰਜਾਹ ਲੱਖ ਬੰਦਾ ਪੰਜਾਬ 'ਚ ਅਫੀਮ ਬਰਾਸ ਦੀ ਬੂਟੀ ਦੀ ਵਰਤੋਂ ਕਰਦਾ, ਤੇ ਸਰਪੰਚ ਪਤਾ ਨਹੀਂ ਤੂੰ ਅਨੰਦਪੁਰ ਸਾਹਿਬ ਦੇ ਮਤੇ ਨੂੰ ਮੰਨਦਾ ਕਿ ਨਹੀਂ ਮੰਨਦਾ। ਸੋਹਣੀ ਵੀ ਨੰਬਰ ਲਾਈਨ ਤੇ ਲਿਖਿਆ ਹੁੰਦਾ। ਜੇ ਉਸ ਟਾਈਮ ਉਸ ਟਾਈਮ ਸਾਰੇ ਬੰਦਿਆਂ ਦੇ ਡੋਡਿਆਂ ਦੇ ਅਫੀਮ ਦੇ ਕਾਰਡ ਬਣ ਜਾਂਦੇ, ਅੱਜ ਇੱਕ ਵੀ ਬੰਦਾ ਡੋਡੇ ਅਫੀਮ ਖਾਣ ਵਾਲਾ ਨਾ ਹੁੰਦਾ। ਨਾਲੇ ਮੈਨੂੰ ਇੱਕ ਗੱਲ ਦੱਸ, ਮਾਂ ਦੇ ਪੇਟ ਦੇ ਵਿੱਚੋਂ ਤਾਂ ਨਹੀਂ ਡੋਡੇ ਕੋਈ ਖਾਣ ਲੱਗਦਾ? ਮਾਂ ਦੇ ਪੇਟ ਦੇ ਵਿੱਚੋਂ ਤਾਂ ਨਹੀਂ ਕੋਈ ਖਾਣ ਨੂੰ ਵੜਦਾ ਬਣਾਉਂਦਾ ਸਿਸਟਮ? ਹੁਣ ਤੱਕ ਅਕਾਲੀ ਤੇ ਬੀਜੇਪੀ ਪੰਜਾਬ ਦੇ ਵਿੱਚ ਰਾਜ ਕਰਦੇ ਆਏ ਨੇ, ਸ਼ਰਾਬ ਵੀ ਵੰਡੀ ਆ, ਡੋਡੇ ਵੀ ਵੰਡੇ ਨੇ, ਅਫੀਮ ਵੀ ਵੰਡੇ ਨੇ, ਟਰੱਕਾਂ ਦੇ ਟਰੱਕ। ਜਦ ਸਾਡੇ ਪੰਜਾਬੀ ਵੀ ਲੱਗ ਗਏ ਤਾਂ ਤੂੰ ਕਹਿਣਾ ਮੈਂ ਵੀ ਇਹ ਨਸ਼ਾ ਇੱਥੇ ਲਾਏਗੇ, ਇੱਥੇ ਆਹ ਕਰੇਗੇ, ਫਲਾਣਾ ਕਰੇਗੇ। ਉਹ ਤੁਹਾਡੀ ਤੁਹਾਡੀ ਦਾ ਦੇਣ ਆ ਸਾਰੀ ਪੰਜਾਬ ਦੇ ਵਿੱਚ ਇਹ ਸਿਸਟਮ ਦੀ। ਤੁਸੀਂ ਤਾਂ ਚਿੱਟੇ ਨੂੰ ਪਕਾ ਕੇ ਇੱਥੇ ਤੱਕ ਪਹੁੰਚਾਇਆ, ਉਹਨੂੰ ਜਵਾਨ ਕੀਤਾ ਵਾ ਚਿੱਟੇ ਨੂੰ। ਮਾਰਦੇ ਹੋ ਗੱਲਾਂ ਤੁਸੀਂ। ਕੱਲ ਨੂੰ ਕਹਿੰਦਾ ਹੋਏਗਾ ਐਮਐਲਏ ਦੀ ਟਿਕਟ ਮਿਲ ਜੂਗੀ, ਵੱਡੀਆਂ ਵੱਡੀਆਂ ਗੱਲਾਂ ਮਾਰਦਾ, ਪਰ ਤੂੰ ਟੀਮ ਇਨਸਾਫ ਦਾ ਚੈਲੰਜ ਕਬੂਲ ਕਰ। ਇੱਕ ਕਰੋੜ ਦਾ ਇੱਕ ਪਲਾਟ ਰੱਖਿਆ ਹੋਇਆ ਵਾ, ਜੇ ਤੇਰੇ 'ਚ ਗਿੱਟਿਆਂ 'ਚ ਦਮ ਕਰ, ਉਹਨਾਂ ਨੂੰ ਕਹਿ ਵੀ ਅਫੀਮ ਡੋਡਿਆਂ ਦਾ ਨੁਕਸਾਨ ਉਹਨਾਂ ਨੂੰ ਦੱਸ ਤੇ ਪਲਾਟ ਤੇ ਇੱਕ ਕਰੋੜ ਰੁਪਇਆ ਲੈ ਜਾ। ਕਰ ਚੈਲੰਜ ਕਬੂਲ ਮੁਕਤਸਰ ਵਾਲਿਆਂ ਦਾ।